ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੋਨਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਮੋਗੇ ਸ਼ਹਿਰ ਦੇ ਬਿਲਕੁਲ ਨਾਲ ਪਿੰਡ ਰਹਿ ਜਾਂਦਾ ਜੀ ਇਹ। ਨੇੜੇ ਪਿੰਡ ਇੱਕ ਸਾਈਡ ਤੇ ਮਹਿਰੋਂ ਜੀ, ਇਹ ਨੇੜੇ ਦੇ ਪਿੰਡ ਆ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ ਜੀ, ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਇੱਕ ਮੋਰਾ ਦੀ ਸ਼ਕੀਨ ਝੋਟੀ ਪਿਓਰ ਜੈਡ black ਜੀ ਸੇਲ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਲੱਖਣ ਸਿੰਘ ਹੈ ਜੀ।
ਪਿੰਡ ਜੀ?
ਪਿੰਡ ਬੋਨਾ ਜੀ। ਜੇ ਤਹਿਸੀਲ ਮੋਗਾ ਜੀ, ਜ਼ਿਲ੍ਹਾ ਮੋਗਾ ਜੀ।
ਤਹਿਸੀਲ ਤੇ ਜ਼ਿਲ੍ਹਾ ਜੀ? ਆਪਣਾ ਘਰ ਕਿੱਥੇ ਰਹਿ ਜਾਂਦਾ ਜੀ?
ਮੈਂ ਆਪਣਾ ਹੀ ਮੇਨ ਅੱਡਾ ਪਿੱਪਲ ਵਾਲਾ ਜੀ।
ਪਿੱਪਲ ਵਾਲਾ ਮੇਨ ਅੱਡਾ ਜੀ।
ਹਾਂ ਪਹਿਲਾਂ ਜੀ।
ਠੀਕ ਆ ਬਈ। ਸੂਆ ਝੋਟੀ ਦਾ ਕਿੰਨਵਾਂ ਜੀ?
ਸੂਆ ਪਹਿਲਾ ਜੀ।
ਦੰਦੋਂ ਕਿਵੇਂ ਆ ਜੀ ਇਹ?
ਚਾਰ ਦੰਦ ਦਾ ਜੀ।
ਮੂੰਹ ਤੋਂ ਚਾਰ ਦੰਦ ਆ, ਠੀਕ ਆ।
ਹਾਂਜੀ।
ਕਿੰਨਾ ਸਮਾਂ ਕੱਢਦੀ ਆ ਬਈ ਹਜੇ ਇਹ?
ਹਫ਼ਤਾ ਲੈ ਜੂਗਾ ਜੀ।
ਖੁੱਲਾ ਹੀ ਲੈ ਜੂ ਹਜੇ।
ਹਾਂਜੀ, ਖੁੱਲ੍ਹਾ।
ਠੀਕ ਆ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ ਜੀ?
ਹਾਂਜੀ, ਸਹੀ।
ਮਾਂ ਦਾ ਦੁੱਧ ਦਾ ਕਿੰਨਾ ਕੁ ਜੀ?
ਮਾਂ ਦਾ ਦੁੱਧ ਅਠਾਰਾਂ ਲੀਟਰ ਹੈ।
ਅਠਾਰਾਂ ਕਿਲੋ ਜੀ। ਠੀਕ ਆ। ਤੋਰ ਕੇ ਦਿਖਾ ਦਿਓ ਜੀ। ਪੂਰੀ ਸ਼ਕੀਨ ਝੋਟੀ ਆ ਜੀ, ਗੋਲ ਰਿੰਗ ਵਾਲਾ ਸਿੰਗ ਆ।
ਹਾਂਜੀ, ਥੋੜਾ ਡਰਦੀ ਮੈਂ ਕੰਡਾ ਲੈ
ਥਣ ਤੁਹਾਨੂੰ ਮੈਂ ਚੈੱਕ ਕਰਾ ਦਿੰਨਾ, ਐਨ ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ, ਫੋੜ ਸ਼ੰਗ ਭੋਰਾ ਵੀ ਨਹੀਂ।
ਮਾੜਾ ਡਰੂ।
ਥੋੜਾ ਜਿਹਾ ਕੈਮਰੇ ਤੋਂ ਡਰੂਗਾ ਜੀ, ਕਿਉਂਕਿ ਬਾਈ ਦੇ ਇੱਧਰ ਓਪਰਾ ਬੰਦਾ ਨਹੀਂ ਆਉਂਦਾ ਪਸ਼ੂਆਂ ਕੋਲ, ਤਾਂ ਕਰਕੇ ਥੋੜਾ ਜਿਹਾ ਕੈਮਰੇ ਦਾ ਓਪਰਾ ਕਰਦੀ ਆ। ਬਾਕੀ ਤੁਸੀਂ ਬਈ ਬਰੀਡ ਤੇ ਕੰਮ ਕਰਨਾ ਤਾਂ ਤੁਹਾਡੇ ਵਾਸਤੇ ਤੋਹਫਾ ਕਹਿ ਸਕਦੇ ਆ। ਕੋਈ ਇਦਾਂ ਨਹੀਂ ਗਾ ਬਈ ਆਪਣਾ ਸਿੰਗ ਬਣਾਇਆ ਹੋਇਆ ਵਾ, ਨੈਚੁਰਲ ਸਿੰਗ ਆ। ਪਿੱਠ ਪੂੜੇ ਦੀ ਚੜਾਈ ਦੇਖ ਲਓ, ਹਵਾਨਾ ਐਚ ਐਫ ਗਾਈਆਂ ਵਰਗਾ।
ਲੈ ਆਈ।
ਮੋੜ ਲਿਆਈ ਵੀਰੇ,
ਉਧਰ ਮੂਹਰੇ ਹੋ ਜਾਗਾ ਤੂੰ, ਉਧਰ ਕੀ ਕਰਦੀ?
ਇੱਥੇ ਬੰਨ ਲਿਓ ਜੀ, ਭਲਾ ਇਸ ਸਾਈਡ ਤੇ ਬੰਨ ਲਿਓ।
ਉਧਰ ਨਹੀਂ ਹੁੰਦੀ।
ਬਾਕੀ ਹਵਾਨਾ ਤੁਹਾਨੂੰ ਮੈਂ ਨੇੜੇ ਤੋਂ ਵੀ ਚੈੱਕ ਕਰਾਉਂਗਾ, ਕਿਉਂਕਿ ਥੋੜਾ ਜਿਹਾ ਡਰਦੀ ਹੋਣ ਕਰਕੇ ਝੋਟੀ ਸਹੀ ਤਰ੍ਹਾਂ ਨਹੀਂ ਤੁਰਦੀ। ਕੋਈ ਨਹੀਂ, ਭੀੜੀ ਕਰ ਦਿਓ ਜੀ, ਫਰੰਟ ਵਾਲੇ ਪਾਸੇ ਜਾ ਵੜਿਓ, ਕਿਉਂਕਿ ਤਾਂ ਵਾਲੇ ਪਾਸੇ ਨਾ ਝੋਟੀ ਜਾ ਵੜੇ ਵੀਰੇ। ਬਾਕੀ ਥਣ ਭਾਂਡੇ ਦੀ ਵੀਰੇ ਪੂਰੀ ਸਾਫ ਆ। ਮਾਂ ਦਾ ਦੁੱਧ ਬਾਈ ਦੱਸਦਾ ਕਿ ਇਹਦਾ ਅਠਾਰਾਂ ਕਿਲੋ ਆ। ਇਹਦਾ ਤੁਹਾਡੀ ਸੇਵਾ ਦੇ ਸਿਰ ਤੇ ਆ ਵੀਰੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤੇ ਬਰੀਕੀਆਂ ਤੁਸੀਂ ਝੋਟੀ ਦੀਆਂ ਚੈੱਕ ਕਰ ਸਕਦੇ ਆ। ਕੋਈ ਵੀ ਸੱਜਣ ਵੀਰ ਚੱਲ ਕੇ ਆਉਂਦਾ ਤਾਂ ਵੀਰੇ ਮੁੜਦਾ ਨੀਗਾ। ਐਡੀ ਚੰਗੀ ਤੇ ਐਡੀ ਸੁਨੱਖੀ ਝੋਟੀ ਆ ਵੀਰੇ। ਥਣ ਭਾਂਡਾ ਬਹੁਤ ਚੰਗਾ ਲੱਗਿਆ ਵਾ। ਬਾਕੀ ਤੁਸੀਂ ਚੈੱਕ ਵੀ ਕਰ ਦਿੰਨੇ ਕਰ ਸਕਦੇ ਹੋ ਜੀ। ਥਣ ਦਾ ਸਾਈਜ਼ ਚੈੱਕ ਕਰੋ, ਪੂਰਾ ਸੋਹਣਾ ਸਾਈਜ਼ ਆ। ਬਾਕੀ ਬਈ ਇੱਕ ਹਫ਼ਤਾ ਪਿਆ, ਹਫ਼ਤੇ ਤੀਕਰ ਤਾਂ ਕਰਮ ਵਾਲੀ ਨੇ ਗੱਲਬਾਤ ਹੋਰ ਹੀ ਬਣਾ ਜਾਣੀ ਆ ਹਵਾਨੇ ਦੀ, ਕਿਉਂਕਿ ਜਿੰਨੀ ਕੁ ਤਿਆਰੀ ਵੀਰੇ ਹੁਣ ਕੀਤੀ ਵੀ ਆ ਤੇ ਇਦੋਂ ਕਿਤੇ ਕਰਮ ਵਾਲੀ ਨੇ ਡਬਲ ਕਰ ਲੈਣੀ ਆ। ਪਹਿਲੇ ਸੂਏ ਚੰਗੇ ਦੁੱਧ ਦੀ ਉਮੀਦ ਆ, ਕਿਉਂਕਿ ਵੀਰੇ ਕੱਦ ਕਾਠ ਵੀ ਵੱਡਾ ਆ ਜਾਂਦਾ, ਸੰਭੀ ਪਲੀ ਵੀ ਪੂਰੀ ਚੰਗੀ ਆ, ਵਜਨ ਵਜੂਦ ਵੀ ਪੂਰਾ ਚੰਗਾ ਤੇ ਬਰੀਕੀਆਂ ਬਹੁਤ ਨੇ, ਸਾਰੀ ਦੀ ਸਾਰੀ ਜੈਡ black ਆ। ਸੀਮਨ ਬਾਈ ਕੋਈ ਰਿਕਾਰਡ ਹੈਗਾ ਚੰਗਾ ਭਰਾਇਆ ਹੋਵੇ ਇਹਦਾ ਜੀ?
ਵੀ ਉਹ ਆਪ ਦੀ ਸਿਰ ਤੇ ਭਰ ਕੇ ਗਿਆ ਜੀ।
ਠੀਕ ਆ,
ਆਦਾ ਮੇਰੇ ਤੇ ਗਾਰੰਟੀ ਤੇ ਭਰ ਲਾ।
ਠੀਕ ਆ। ਡਾਕਟਰ ਨੇ ਆਪਦੀ ਗਾਰੰਟੀ ਤੇ ਭਰਿਆ, ਆਪਣੇ ਕੋਲ ਰਿਕਾਰਡ ਕੋਈ ਨਹੀਂਗਾ।
ਹਾਂ, ਆਪਦੀ ਗਾਰੰਟੀ ਤੇ ਭਰਿਆ ਜੀ। ਹਾਂਜੀ।
ਠੀਕ ਆ। ਤੇ ਬਈ ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਕੀਮਤ ਇਹਦੀ ਦੋ ਲੱਖ ਨੱਬੇ ਹਜ਼ਾਰ ਹੈ।
ਹੋ ਜੂ ਮਾਣ ਤਾਣ ਜੀ?
ਮਾਨਤਾਨ ਦੋ ਲੱਖ ਸੱਠ ਹਜ਼ਾਰ ਦਾ ਹੋ ਜੂ, ਛੱਡਣੇ ਆਪਾਂ।
ਦੋ ਲੱਖ ਸੱਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ।
ਠੀਕ ਆ, ਦੋ ਲੱਖ ਨੱਬੇ ਹਜ਼ਾਰ ਰੁਪਈਆ ਬਾਈ ਇਹਦੀ ਕੀਮਤ ਰੱਖਦੇ ਆ। ਬਾਕੀ ਬਾਈ ਕਹਿੰਦਾ ਆਪਾਂ ਦੋ ਲੱਖ ਸੱਠ ਹਜ਼ਾਰ ਦੀ ਝੋਟੀ ਦੇ ਦਾਂਗੇ। ਝੋਟੀ ਚੰਗੀ ਬਹੁਤ ਆ, ਇੱਕ ਵਾਰੀ ਵੀਰੇ ਕੋਲੇ ਆ ਕੇ ਜ਼ਰੂਰ ਵੇਖਿਓ, ਕਿਉਂਕਿ ਜੇ ਤੁਹਾਨੂੰ ਕੋਲੇ ਆ ਕੇ ਜ਼ਰੂਰ ਪਸੰਦ ਆਊਗੀ। ਤਿਆਰੀ ਬਹੁਤ ਚੰਗੀ ਆ, ਚੰਗੀ ਕੱਦ ਕਾਠ ਵਾਲੀ ਸੰਭੀ ਭਲੀ ਝੋਟੀ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।